ਸਤਿ ਸ਼੍ਰੀ ਅਕਾਲ ਜੀ ਦੋਸਤੋ। ਮੋਦੀ ਹੋਰਾਂ ਨੇ ਸਹੁੰ ਚੱਕੀ ਤੇ ਅ, ਲਾਜ਼ਮੀ ਜਿਹੀ ਗੱਲ ਆ, ਬਹੁਤ ਵੱਡੇ ਤੌਰ ਤੇ ਇੱਕ ਸੋਹਣਾ ਪ੍ਰੋਗਰਾਮ ਸੀਗਾ, ਪਰ ਇੱਕ ਚੀਜ਼ ਅੱਜ ਲਗਾਤਾਰ ਟਰੋਲ ਕਰਦੀ ਦੇਖੀ ਗਈ ਤੇ ਲੱਗਦਾ ਵੀ ਇਹ ਚੀਜ਼ ਵਿਚਾਲੇ ਨੂੰ ਹੋ ਜਾਂਦੀ ਨਾ ਤਾਂ ਮੋਦੀ ਕੀ, ਸਾਡੇ ਸਾਰੇ ਹੀ ਜਿੰਨੇ ਬਾਹਰੋਂ ਆਏ ਗੈਸਟ ਸੀ ਤੇ ਜਿੰਨੇ ਨਵੇਂ ਬਣੇ ਮੰਤਰੀ ਸੰਤਰੀ ਸੀ, ਸਭ ਨੇ ਜੇ ਕਹੀਏ ਆਖਰ ਕੁਰਸੀਆਂ ਛੱਡ ਛੱਡ ਭੱਜਣਾ ਸੀਗਾ। ਹੁਣ ਉਹ ਹੈ ਕੀ ਹੈ, ਇੱਕ- ਇੱਕ ਤਾਂ ਇਹ ਚੀਜ਼ ਨੂੰ ਦੱਸ ਨਹੀਂ ਰਹੇ। ਦੇਖੋ, ਮੈਨੂੰ ਤਾਂ ਦੇਖਣ ਨੂੰ ਲੱਗਦਾ ਵੀ ਇਹ ਕਹੀ ਤਾਂ ਜਾਂਦੇ ਨੇ ਬਿੱਲੀ ਨੂਮਾ, ਬਿੱਲੀ ਨੂਮਾ, ਪਰ ਬਿੱਲੀ ਨਾਲੋਂ ਵੱਧ ਕੇ ਮੈਨੂੰ ਲੱਗਦਾ ਹੈ ਕੋਈ ਚੀਤਾ ਚੂਤਾ ਨਾ ਹੋਵੇ, ਕਿਉਂਕਿ ਬਿੱਲੀ ਛੋਟੀ ਹੁੰਦੀ ਆ। ਹੁਣ ਇਹਨਾਂ ਲਈ ਬਾਗੜ ਬਿੱਲੀ ਤਾਂ ਹੋ ਸਕਦਾ ਵੀ ਵੱਡੀ ਹੈ ਕਿ ਕਿਵੇਂ ਹੈ, ਕਿਉਂ ਕਹੀ ਜਾਂਦੇ ਨੇ। ਐਨਡੀਟੀਵੀ ਦੀ ਮੈਂ ਰਿਪੋਰਟ ਪੜ੍ਹ ਰਿਹਾ, ਕਹਿੰਦੇ ਉਹ ਪਿੱਛੇ ਨਾ ਮੰਤਰੀ ਜੀ ਹਜੇ ਸਾਈਨ ਕਰਕੇ ਉੱਠੇ ਤਾਂ ਪਿੱਛੋਂ ਦੀ ਐ ਨਿਕਲ ਕੇ ਜਿਵੇਂ ਸਾਇਆ ਨਿਕਲਦਾ ਹੁੰਦਾ। ਰਾਸ਼ਟਰੀ ਪ- ਇਹ ਇਹ ਐਨਡੀਟੀਵੀ ਲਿਖਦਾ, ਕਹਿੰਦੇ ਰਾਸ਼ਟਰਪਤੀ ਭਵਨ ਦੇ ਵਿੱਚ ਕੱਲ੍ਹ ਪੀਐਮ ਮੋਦੀ ਦੇ ਇਕਹੱਤਰ ਹੋਰ ਮ- ਮੰਤਰੀਆਂ ਨੇ ਸ਼ਪਥ ਲਈ। ਊਂ ਤਾਂ ਕਹਿੰਦੇ ਸਾਰੇ ਅ, ਦੀ ਨਜ਼ਰਾਂ ਸ਼ਪਥ ਲੈਣ ਦੇ ਵਿੱਚ ਮੰਤਰੀਆਂ ਤੇ ਟਿਕੀ ਹੋਈ ਸੀ, ਪਰ ਇਹਦੇ ਸ਼ਪਥ ਸਮਾਰੋਹ ਦੇ ਦੌਰਾਨ ਕੈਮਰੇ ਦੇ ਵਿੱਚ ਕੁਝ ਹੋਰ ਵੀ ਕੈਦ ਹੋ ਗਿਆ, ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਅ, ਦਰਅਸਲ ਕਹਿੰਦੇ ਅ, ਅ, ਦੁਰਗਾ ਦਾਸ ਦੀ ਸ਼ਪਥ ਦੇ ਬਾਅਦ ਰਾਸ਼ਟਰਪਤੀ ਭਵਨ ਦੇ ਪਿੱਛੇ ਦੀ ਕੋਈ ਜਾਨਵਰ ਗੁਜ਼ਰਦਾ ਹੋਇਆ ਦਿਖਿਆ। ਵੀਡੀਓ ਵਿੱਚ ਨਜ਼ਰ ਆ ਰਿਹਾ ਕਿ ਇਸ ਜਾਨਵਰ ਦਾ ਕੋਈ ਬਿੱਲੀ ਦੱਸ ਰਿਹਾ ਤੇ ਕੋਈ ਤੇਂਦੂਆ ਦੱਸ ਰਿਹਾ। ਤੇ ਸੋਸ਼ਲ ਮੀਡੀਆ ਤੇ ਕਹਿੰਦੇ ਹੁਣ ਤੱਕ ਵੀਡੀਓ ਵਾਇਰਲ ਹੋ ਰਿਹਾ ਤੇ ਉਹਦੇ ਵਿੱਚ ਅ, ਜਿਵੇਂ ਹੀ ਮੰਤਰੀ ਉੱਠ ਕੇ ਰਾਸ਼ਟਰਪਤੀ ਦੀ ਔਰ ਜਾਂਦੇ ਨੇ ਤਾਂ ਉੱਥੇ ਪਿੱਛੇ ਕਈ ਅ, ਪਿੱਛੇ ਦੀਆਂ ਜਿਹੜੀਆਂ ਸੀ- ਅ, ਪੌੜੀਆਂ ਸੀ, ਉਹਨਾਂ ਦੇ ਉੱਤੇ ਦੀ ਲਾਬੀ ਦੇ ਇੱਕ ਜਾਨਵਰ ਗੁਜ਼ਰਦੇ ਹੋਏ ਦੇਖਿਆ ਜਾ ਰਿਹਾ ਹੈ। ਹਾਲਾਂਕਿ ਸਾਫ਼ ਨਹੀਂ ਹੋ ਪਾਇਆ ਕਿ ਉਹ ਜਾਨਵਰ ਪਿੱਛੇ ਤੋਂ ਗੁਜ਼ਰਦਾ ਤੇ ਉਹ ਹੈ ਕਿਹੜਾ ਸੀਗਾ, ਪਰ ਇਹਦੇ ਵਿੱਚ ਲੋਕਾਂ ਦਾ ਧਿਆਨ ਇਸ ਵੀਡੀਓ ਦੇ ਵੱਲ ਬਹੁਤ ਗਿਆ ਤੇ ਨਾਲ ਹੀ ਮਾਮਲਾ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਿਹਾ ਹੈ। ਲੋਕ ਇਸ ਵੀਡੀਓ ਨੂੰ ਲੈ ਕੇ ਸ਼ੇਅਰ ਕਰ ਰਹੇ ਨੇ, ਜਿਹਦੇ ਵਿੱਚ ਜਾਨਵਰ ਨੂੰ ਕੋਈ ਕੁੱਤਾ ਕਹਿ ਰਿਹਾ, ਕੋਈ ਬਿੱਲੀ ਕਹਿ ਰਿਹਾ, ਕੋਈ ਕਹਿ ਰਿਹਾ ਤੇਂਦੂਆ। ਰਾਸ਼ਟਰਪਤੀ ਭਵਨ ਦੇ ਕੱਲ੍ਹ ਨਰਿੰਦਰ ਮੋਦੀ ਦੇ ਪ੍ਰੋਗਰਾਮ ਦੇ ਅ, ਸ਼ਪਥ ਦੇ ਦੌਰਾਨ ਇਕਹੱਤਰ ਮੰਤਰੀਆਂ ਨੇ ਸ਼ਪਥ ਲਈ ਸੀ ਤੇ ਇਸ ਦੌਰਾਨ ਕਈ ਵਿਦੇਸ਼ੀ ਤੇ ਕਈ ਵੱਡੇ ਜਿਹੜੇ ਲੀਡਰ ਨੇ ਉਹ ਵੀ ਮੌਜੂਦ ਸੀਗੇ। ਐਵੇਂ ਤਾਂ ਕਹਿੰਦੇ ਸ਼ਪਥ ਦੇ ਸਮਾਰੋਹ ਦੇ ਵਿੱਚ ਸੁਰੱਖਿਆ ਕਿ- ਕਿੰਨੀ ਕੜੀ ਸੀਗੀ, ਪਰ ਪਰਿੰਦਾ ਵੀ ਮਾਰ ਪਰ ਨਹੀਂ ਮਾਰ ਸਕਦਾ ਸੀ। ਪਰ ਅਚਾਨਕ ਪਲ ਭਰ ਦੇ ਵਾਸਤੇ ਕਹਿੰਦੇ ਇਹ ਜਾਨਵਰ ਨੇ ਸਾਰਿਆਂ ਨੂੰ ਚਰਚਾ ਦਾ ਵਿਸ਼ਾ ਜ਼ਰੂਰ ਬਣਾਤਾ। ਹੁਣ ਗੱਲ ਇਹ ਆ ਵੀ ਅੱਗੇ ਇਹਨਾਂ ਨੇ ਬਹੁਤ ਜਾਣਕਾਰੀ ਸਾਂਝੀ ਕਰੀ ਹੈ। ਅ, ਅੱਛਾ, ਰਾਸ਼ਟਰਪਤੀ ਭਵਨ ਦੇ ਅ, ਵਿੱਚ ਕਹਿੰਦੇ ਬਨਸਪਤੀ ਤੇ ਜੀਵ ਜੰਤੂਆਂ ਦੀ ਬਹੁਤ ਹੀ ਪ੍ਰਜਾਤੀਆਂ ਮੌਜੂਦ ਨੇ ਤੇ ਜ਼ਿਆਦਾ ਅਧਿਕਾਰਕ ਵੈਬਸਾਈਟ ਦੇ ਅਨੁਸਾਰ ਕਹਿੰਦੇ ਰਾਸ਼ਟਰਪਤੀ ਭਵਨ ਦੇ ਵਿੱਚ ਕਈ ਪਸ਼ੂ ਪੰਛੀਆਂ ਦਾ ਘਰ ਵੀ ਹੈ, ਜਿੱਥੇ ਇੱਕ ਸੌ ਛੱਤੀ ਜੰਗਲੀ ਪੌਦਿਆਂ ਦੇ ਪ੍ਰਜਾਤੀਆਂ ਦੇ ਚੁਰਾਸੀ ਪਸ਼ੂ ਪ੍ਰਜਾਤੀਆਂ ਸ਼ਾਮਲ ਨੇਗੀਆਂ। ਹੁਣ ਗੱਲ ਇਹ ਆ ਵੀ ਮੰਤਰੀਆਂ ਨੇ ਨਾ ਕੁਰਸੀਆਂ ਚੱਕ ਚੱਕ ਭੱਜਣਾ ਸੀਗਾ। ਹੁਣ ਇਹ ਹੈ ਪਤਾ ਨਹੀਂ ਕੀ ਸੀ, ਕਿੰਨਾ ਮਰਜ਼ੀ ਇਹ ਕਹੀ ਜਾਣ, ਪਰ ਗੱਲ ਇਹ ਆ ਵੀ ਕੰਮ ਖਰਾਬ ਹੋ ਜਾਂਦਾ ਫਿਰ ਜੇ ਕਹੀ ਇਹ ਜਿਹੜਾ ਆਰਾਮ ਨਾਲ ਗੁਜ਼ਰਿਆ ਨਾ, ਉਹ ਕਦੇ ਅੰਦਰਲੇ ਪਾਸੇ ਨੂੰ ਆ ਜਾਂਦਾ। ਤੁਸੀਂ ਵੀ ਆਪਦੀ ਰਾਏ ਸਾਂਝੀ ਕਰਿਓ, ਹੈ ਕੀ ਹੈ, ਤੁਹਾਨੂੰ ਕੀ ਲੱਗਦਾ ਵੈਸੇ ਕੀ ਹੈ ਇਹ? ਸਤਿ ਸ਼੍ਰੀ ਅਕਾਲ ਜੀ ਦੋਸਤੋ। ਮੋਦੀ ਹੋਰਾਂ ਨੇ ਸਹੁੰ ਚੱਕੀ ਤੇ ਅ, ਲਾਜ਼ਮੀ ਜਿਹੀ ਗੱਲ ਆ, ਬਹੁਤ ਵੱਡੇ ਤੌਰ ਤੇ ਇੱਕ ਸੋਹਣਾ ਪ੍ਰੋਗਰਾਮ ਸੀਗਾ, ਪਰ ਇੱਕ ਚੀਜ਼ ਅੱਜ ਲਗਾਤਾਰ ਟਰੋਲ ਕਰਦੀ ਦੇਖੀ ਗਈ ਤੇ ਲੱਗਦਾ ਵੀ ਇਹ ਚੀਜ਼ ਵਿਚਾਲੇ ਨੂੰ ਹੋ ਜਾਂਦੀ ਨਾ ਤਾਂ ਮੋਦੀ ਕੀ, ਸਾਡੇ ਸਾਰੇ ਹੀ ਜਿੰਨੇ ਬਾਹਰੋਂ ਆਏ ਗੈਸਟ ਸੀ ਤੇ ਜਿੰਨੇ ਨਵੇਂ ਬਣੇ ਮੰਤਰੀ ਸੰਤਰੀ ਸੀ, ਸਭ ਨੇ ਜੇ ਕਹੀਏ ਆਖਰ ਕੁਰਸੀਆਂ ਛੱਡ ਛੱਡ ਭੱਜਣਾ ਸੀਗਾ। ਹੁਣ ਉਹ ਹੈ ਕੀ ਹੈ, ਇੱਕ- ਇੱਕ ਤਾਂ ਇਹ ਚੀਜ਼ ਨੂੰ ਦੱਸ ਨਹੀਂ ਰਹੇ। ਦੇਖੋ, ਮੈਨੂੰ ਤਾਂ ਦੇਖਣ ਨੂੰ ਲੱਗਦਾ ਵੀ ਇਹ ਕਹੀ ਤਾਂ ਜਾਂਦੇ ਨੇ ਬਿੱਲੀ ਨੂਮਾ, ਬਿੱਲੀ ਨੂਮਾ, ਪਰ।